ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਦੇ ਸਦਕਾ ਕਲਯੁਗ ਦੇ ਇਸ ਭਿਆਨਕ ਸਮੇਂ ਦੇ ਅੰਦਰ ਸਾਨੂੰ ਕੁਝ ਪਲ ਕੁਝ ਘੜੀਆਂ ਆਪਣੇ ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਦੀ ਪਾਕ ਬਾਣੀ ਦੀ ਵਿਚਾਰ ਤੋਂ ਪਹਿਲੋਂ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਲਿਆ ਹੈ ਰਾਗ ਰਾਮਕਲੀ ਦੇ ਵਿੱਚੋਂ, ਗੋਬਿੰਦ ਹਮ ਐਸੇ ਅਪਰਾਧੀ ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਹੇ ਪਰਮਾਤਮਾ, ਹੇ ਗੋਬਿੰਦ, ਅਸੀਂ ਅਦੈ ਵਿਕਾਰੀ ਹਾਂ ਕਿ ਜਿਸ ਪਰਮਾਤਮਾ ਨੇ, ਪ੍ਰਭੂ ਨੇ ਇਹ ਜਿੰਦ, ਇਹ ਸਰੀਰ ਸਾਨੂੰ ਦਿੱਤਾ ਹੈ, ਉਹਦੀ ਬੰਦਗੀ ਅਸੀਂ ਕੀਤੀ ਨਹੀਂ, ਉਹਦੇ ਨਾਲ ਅਸੀਂ ਪਿਆਰ ਹੀ ਨਹੀਂ ਕੀਤਾ। ਭਾਉ ਭਗਤ, ਪਿਆਰ ਤੇ ਭਗਤੀ ਦੋ ਸ਼ਬਦ ਨੇ। ਆਪਣੇ ਗੁਰੂ ਨੂੰ ਵੱਖਰੇ ਵੱਖਰੇ ਤਰ੍ਹਾਂ ਦੀਆਂ ਭੇਟਾਵਾਂ ਸਿੱਖ ਅਰਪਣ ਕਰਦਾ ਹੈ, ਪਰ ਜਦੋਂ ਸਤਿਗੁਰਾਂ ਨੂੰ ਪੁੱਛਿਆ ਗਿਆ ਵੀ ਦਾਤਾ ਤੁਸੀਂ ਕਿਹੜੀ ਭੇਟਾ ਦੇ ਨਾਲ ਰਿੱਝਦੇ ਹੋ, ਅਸੀਂ ਕਲਯੁਗ ਵਿੱਚ ਕੀ ਕਰੀਏ ਕਿ ਸਾਡਾ ਤੇ ਤੇਰਾ ਪ੍ਰੇਮ ਬਣਦਾ ਹੈ, ਤੂੰ ਸਦੀਵੀ ਸਾਡੀ ਜਿੰਦ ਦਾ ਸਾਥੀ ਬਣੇ, ਕਿਉਂਕਿ ਇਹ ਜਿੰਦ ਸਦੀਵੀ ਨਹੀਂ। ਗੁਰਬਾਣੀ ਨੇ ਆਖਿਆ ਬੰਨੀ ਬੈਠਾ ਤੂੰ, ਬੜੀਆਂ ਮੱਲਾਂ ਮਾਰਨਾ ਵੀ ਮੈਂ ਆਹ ਕਰਾਂਗਾ ਉਹ ਕਰਾਂਗਾ, ਬੜਾ ਕੁਝ ਸੋਚਦਾ ਜੀ। ਜਦੋਂ ਤੋਂ ਜਨਮ ਲੈਂਦਾ ਹੈ, ਹੋਸ਼ ਸੰਭਾਲਦਿਆਂ ਇਹਨੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣ ਵਾਸਤੇ ਸੋਚਣਾ ਆਰੰਭ ਕੀਤਾ ਤੇ ਮਰਦੇ ਦਮ ਤੱਕ ਸੋਚਦਾ ਹੈ। ਆਤਮਿਕ ਪੱਖ ਨੂੰ ਵਧਾਉਣ ਵਾਸਤੇ ਮਨੁੱਖ ਨੇ ਕਦੇ ਵੀ ਆਪਣੇ ਸੋਚ ਦੇ ਅੰਦਰ ਇਹ ਬੋਲ ਨਹੀਂ ਲਿਆਂਦੇ, ਇਹ ਖਿਆਲ ਨਹੀਂ ਲਿਆਂਦੇ, ਇਹ ਵਿਚਾਰ ਨਹੀਂ ਲਿਆਂਦੇ ਵੀ ਤੇਰਾ ਆਤਮਿਕ ਪੱਖ ਵੀ ਉੱਚਾ ਹੋਣਾ ਚਾਹੀਦਾ। ਕੱਲ੍ਹ ਦਾ ਸ਼ਬਦ ਸੀ ਵੀ ਮੇਰੇ ਆਤਮਿਕ ਪੱਖ ਨੂੰ ਉੱਚਾ ਕਰ ਦੇ, ਮੈਨੂੰ ਰੱਬੀ ਤਰੀਕੇ ਅਨੁਸਾਰ ਜ਼ਿੰਦਗੀ ਜਿਉਣ ਦੀ ਦਾਤ ਬਖਸ਼। ਅਸੀਂ ਆਪਣੇ ਤਰੀਕੇ ਅਨੁਸਾਰ ਜਿਉਂਦੇ ਹਾਂ ਜੀ। ਹੁਣ ਅਸੀਂ ਕਈ ਵਾਰੀ ਆਪੇ ਸੋਚਿਆ ਵੀ ਸਾਡੇ ਤੋਂ ਤੇ ਜਪਿਆ ਨਹੀਂ ਜਾਂਦਾ, ਸਾਡਾ ਮਨ ਤੇ ਰਾਜੀ ਨਹੀਂ, ਸਾਡਾ ਸਰੀਰ ਤੇ ਮੰਨਦਾ ਹੀ ਨਹੀਂ, ਉੱਠਦਾ ਹੀ ਨਹੀਂ, ਇਹ ਤੇ ਮਨ ਵੀ ਨਹੀਂ ਮੰਨਦਾ, ਤਨ ਵੀ ਨਹੀਂ ਮੰਨਦਾ।
ਤੇ ਆਰਾਧਨਾ ਦੋਵਾਂ ਨਾਲ ਹੋਵੇਗੀ ਜੀ। ਮਨ ਮੰਨ ਗਿਆ, ਤਨ ਨਹੀਂ ਮੰਨਿਆ ਤਾਂ ਵੀ ਨਹੀਂ ਬੰਦਗੀ ਹੋਣੀ, ਤਨ ਮੰਨ ਗਿਆ, ਮਨ ਨਹੀਂ ਮੰਨਿਆ ਤਾਂ ਵੀ ਨਹੀਂ ਬੰਦਗੀ ਹੋਣੀ। ਇਹ ਨਹੀਂ ਵੀ ਇਹ ਬੰਦਗੀ ਦੀ ਗੱਲ ਹੈ, ਸਰੀਰ ਕਰਕੇ ਸੰਸਾਰਕ ਕੰਮ ਲਈ ਸਰੀਰ ਤਿਆਰ ਨਹੀਂ ਹੋਇਆ ਤੇ ਉਹ ਵੀ ਤੁਸੀਂ ਨਹੀਂ ਕਰ ਸਕੋਗੇ। ਮਨ ਤਿਆਰ ਨਹੀਂ ਹੋਇਆ ਤੇ ਤੁਸੀਂ ਆਪਣਾ ਕਾਰੋਬਾਰ ਵੀ ਨਹੀਂ ਕਰ ਸਕੋਗੇ। ਮਨ ਨੇ ਆਖਿਆ ਵੀ ਜਾਣਾ ਹੀ ਨਹੀਂ ਆਪਾਂ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਅਸੀਂ ਤੇ ਗੁਨਾਹਗਾਰ ਹਾਂ, ਅਪਰਾਧੀ ਹਾਂ। ਗੋਬਿੰਦ ਹਮ ਐਸੇ ਅਪਰਾਧੀ, ਵੀ ਅਸੀਂ ਤੇ ਇਹੋ ਜਿਹੇ ਅਪਰਾਧੀ ਹਾਂ, ਗੁਨਾਹਗਾਰ ਹਾਂ। ਮਨ ਨੇ ਆਖਿਆ ਵੀ ਕਿਉਂ ਗੁਨਾਹਗਾਰ ਕਹਿ ਰਹੇ ਹੋ ਆਪਣੇ ਆਪ ਨੂੰ? ਕਹਿਣ ਲੱਗੇ ਜਿਹਨੇ ਇਹ ਸਰੀਰ ਦਿੱਤਾ ਹੈ, ਅਸੀਂ ਰੋਜ਼ ਸੁਣੀ ਬਾਣੀ, ਪੰਜ ਬਾਣੀਆਂ ਪੜ੍ਹਨ ਵਾਲੇ ਰੋਜ਼ ਪੜ੍ਹਦੇ ਨੇ ਆਨੰਦ ਸਾਹਿਬ ਪੂਰਾ। ਇੱਥੇ ਅੰਮ੍ਰਿਤ ਵੇਲੇ ਪੰਜ ਪੂਰੀਆਂ ਪੜ੍ਹੀਆਂ ਜਾਂਦੀਆਂ ਨੇ, ਪਰ ਗ੍ਰੰਥੀ ਸਿੰਘ ਤੇ ਇੱਕ ਸੇਵਾਦਾਰ ਹੁੰਦਾ ਹੈ, ਇਹ ਤੋਂ ਵੱਧ ਸੰਗਤ ਦਾ ਕੋਈ ਜੀਅ ਨਹੀਂ। ਕਰੋੜਾਂ ਰੁਪਈਆਂ ਦਾ ਖਰਚ ਕਰਕੇ ਉਹ ਸਾਰੇ ਕੇ ਗੁਰੂ ਘਰਾਂ ਵਿੱਚ ਸੰਗਤ ਜਿਹੜੀ ਹੈ ਨਹੀਂ। ਬਾਬੇ ਨੇ ਬਣਾਈਆਂ ਸਨ ਕੱਚੀਆਂ ਧਰਮਸ਼ਾਲਾਵਾਂ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ, ਇਹਨਾਂ ਨੂੰ ਗੁਰਦੁਆਰੇ ਦਾ ਨਾਂ ਦਿੱਤਾ ਗਿਆ ਕਿ ਗੁਰੂ ਦਾ ਘਰ ਹੈ। ਇੱਥੇ ਆਣ ਕੇ ਤੁਹਾਨੂੰ ਸੋਦਰ ਦੀ ਪ੍ਰਾਪਤੀ ਹੋਵੇਗੀ, ਇੱਥੇ ਆਣ ਕੇ ਤੁਹਾਨੂੰ ਉਹ ਸੁਰਦਰ ਬਾਰੇ ਗਿਆਨ ਦਿੱਤਾ ਜਾਏਗਾ ਜਿੱਥੇ ਤੁਸੀਂ ਪਹੁੰਚਣਾ ਹੈ, ਜਿੱਥੇ ਬਹਿ ਕੇ ਸਾਰੀ ਜੰਨਤ ਦੀ ਸੰਭਾਲ ਕਰਦਾ ਹੈ ਤਿੰਨਾਂ ਭਵਨਾਂ ਦੇ ਜੀਵਾਂ ਦੀ, ਕਿਉਂਕਿ ਸ੍ਰਿਸ਼ਟੀ ਦੇ ਸਾਰੇ ਜੀਵ ਉਹਨਾਂ ਵਿੱਚ ਰੱਬ ਵਸਿਆ ਹੋਇਆ ਹੈ। ਤੇ ਜਿਹੜੇ ਰੱਬ ਨੂੰ ਤੱਕ ਲੈਂਦੇ ਨੇ ਨਾ, ਉਹ ਫਿਰ ਵਿਤਕਰਾ ਨਹੀਂ ਕਰਦੇ। ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ, ਉਹਨਾਂ ਦੀ ਜ਼ਿੰਦਗੀ 'ਚ ਇੱਕ ਘਟਨਾ ਘਟਦੀ। ਉਹਨਾਂ ਜਿਸ ਸਮੇਂ ਆਪਣੇ ਗ੍ਰਹਿ ਵਿਖੇ ਵਿਆਹ ਦੀਆਂ ਰਸਮਾਂ ਕੀਤੀਆਂ ਆਪਣੇ ਪੋਤਰੇ ਦੀਆਂ, ਤੇ ਉਹਨਾਂ ਐਲਾਨ ਕਰ ਦਿੱਤਾ ਵੀ ਹਰ ਇੱਕ ਜੀਅ ਨੂੰ ਮੋਹਰਾਂ ਦੇ ਨਾਲ ਨਿਵਾਜਿਆ ਜਾਣਾ, ਦਾਨ ਦਿੱਤਾ ਜਾਏ। ਕੁਝ ਮੋਹਰਾਂ ਮਿੱਥ ਲਈਆਂ ਗਈਆਂ ਵੀ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਸਾਰਿਆਂ ਨੂੰ ਦਿੱਤੀਆਂ ਜਾਣ। ਇੱਕ ਹੁਸ਼ਿਆਰ ਚਲਾਕ ਵਿਅਕਤੀ ਇੱਕ ਘੜਾ ਕੀੜਿਆਂ ਦਾ ਭਰ ਕੇ ਮਹਾਰਾਜਾ ਦੇ ਸਾਹਮਣੇ ਆਇਆ। ਉਹਨੇ ਆਖਿਆ ਜੀ ਮੇਰੇ ਨਾਲ ਵਿਤਕਰਾ ਕੀਤਾ ਹੈ, ਸਾਰੇ ਲੋਕ ਇਨਾਮ ਲੈ ਕੇ ਜਾ ਰਹੇ ਨੇ, ਵੀ ਤੁਸੀਂ ਪਰਿਵਾਰ ਨੂੰ ਇਨਾਮ ਦੇਣ ਦੀ ਗੱਲ ਕੀਤੀ ਕੀਤੀ ਸੀ, ਮੇਰੇ ਜੀਆਂ ਨੂੰ ਪਰਿਵਾਰ ਨੂੰ ਇਨਾਮ ਨਹੀਂ ਮਿਲਿਆ। ਉਹਨੇ ਆਖਿਆ ਵੀ ਤੇਰੇ ਮੈਂਬਰ ਕਿੰਨੇ ਨੇ? ਉਹਨੇ ਘੜੇ ਤੋਂ ਚੱਪਣੀ ਚੁੱਕੀ, ਕਹਿਣ ਲੱਗਾ ਆਹ ਕੀੜਿਆਂ ਦਾ ਘੜਾ ਮੇਰਾ ਪਰਿਵਾਰ ਹੈ। ਤੇ ਮਹਾਰਾਜ ਨੇ ਆਖਿਆ ਫਿਰ ਗਿਣਤੀ ਕਰ।
ਜੇ ਗਿਣਤੀ ਕਰ ਸਕਦਾ ਤੇ ਗਿਣ ਕੇ ਲੈ ਜਾ ਇਹਨਾਂ ਦੇ ਨਾਂ ਦੀਆਂ ਮੋਹਰਾਂ, ਨਹੀਂ ਤੇ ਜਿਹੜਾ ਘੜਾ ਭਰ ਕੇ ਲਿਆਇਆ ਉਹ ਘੜਾ ਭਰ ਕੇ ਮੋਹਰਾਂ ਦਾ ਲੈ ਜਾ। ਅਸੀਂ ਇਹਨਾਂ ਵਿੱਚੋਂ ਵੀ ਸੱਚੀ ਮੁੱਚੀ ਤੇਰੇ ਜੀਆਂ ਦਾ ਸਨੇਹ ਤੱਕਦੇ ਹਾਂ ਵੀ ਤੂੰ ਇਹਨਾਂ ਨੂੰ ਫੜ ਕੇ ਚੁੱਕੀ ਫਿਰਦਾ। ਉਹ ਘੜਾ ਮੋਹਰਾਂ ਦਾ ਭਰ ਕੇ ਦਿੱਤਾ। ਇਹ ਨਹੀਂ ਸੀ ਆਖਿਆ ਵੀ ਤੂੰ ਇਹ ਕੀੜੇ ਨੇ, ਵੀ ਮੈਂ ਤੇ ਮਨੁੱਖਾਂ ਨੂੰ ਆਖਿਆ। ਉਹਨਾਂ ਆਖਿਆ ਤੁਸੀਂ ਪਰਿਵਾਰ ਦੇ ਮੈਂਬਰਾਂ ਨੂੰ ਆਖਿਆ ਸੀ, ਮੇਰੇ ਪਰਿਵਾਰ ਦੇ ਮੈਂਬਰ ਤੇ ਇਹ ਨੇ। ਤੇ ਕਈਆਂ ਦਾ ਬੜਾ ਸਨੇਹ ਹੈ ਜੀ, ਸਵੇਰੇ ਉੱਠਦਿਆਂ ਸਾਰ ਅਸੀਂ ਘਰ ਵਿੱਚ ਰਖਵਾਲੇ ਕੂਕਰ ਰੱਖਦੇ, ਉਹਨਾਂ ਨੂੰ ਤੇ ਘੁਮਾਉਣਾ ਹੁੰਦਾ ਹੈ, ਪਰ ਕਈ ਪੰਛੀਆਂ ਨੂੰ ਚੋਗਾ ਪਾਉਂਦੇ ਨੇ। ਤਰ੍ਹਾਂ ਤਰ੍ਹਾਂ ਦੀ ਸੇਵਾ ਨੂੰ ਹਰ ਵਿਅਕਤੀ ਜੁਟਿਆ ਹੋਇਆ। ਕੋਈ ਗਾਵਾਂ ਨੂੰ ਜਾ ਕੇ ਕੁਝ ਪਾਉਂਦਾ ਹੈ, ਆਪੋ ਆਪਣਾ ਤਰੀਕਾ। ਕੋਈ ਗਾਵਾਂ ਨੂੰ ਡੰਡੇ ਮਾਰਨ ਵਾਲਾ ਵੀ, ਕੁਝ ਉਹਨਾਂ ਦੀ ਸੇਵਾ ਕਰਨ ਵਾਲੇ ਵੀ ਨੇ। ਗੁਨਾਹਗਾਰ ਉਹੀ ਨੇ ਜਿਹੜੇ ਡੰਡੇ ਮਾਰ ਰਹੇ ਨੇ, ਕਿਉਂਕਿ ਘਰਾਂ ਚੋਂ ਅਸੀਂ ਆਪ ਕੱਢੀਆਂ ਨੇ ਦੁੱਧ ਚੋ ਕੇ। ਜਦੋਂ ਦੁੱਧ ਦੇਣ ਦੀ ਸਮਰੱਥਾ ਨਾ ਦਿੱਤੀ, ਗੁਨਾਹ ਅਸੀਂ ਸਰਕਾਰ ਨੂੰ ਦੇ ਰਹੇ ਹਾਂ ਵੀ ਅਵਾਰਾ ਗਾਵਾਂ ਅਵਾਰਾ ਕੀਤੀਆਂ ਕਿਹਨੇ? ਸਾਡੇ ਘਰਾਂ ਚੋਂ ਆਈਆਂ ਨੇ। ਜਿੰਨਾ ਚਿਰ ਦੁੱਧ ਦਿੱਤਾ ਉਹਨੇ ਚੋਂਦੇ ਰਹੇ, ਦੁੱਧ ਦੇਣ ਦੀ ਸਮਰੱਥਾ ਨਹੀਂ ਤੇ ਅਸੀਂ ਜ਼ਮੀਨ ਉਹਨਾਂ ਨੂੰ ਅਵਾਰਾ ਛੱਡ ਕੇ ਦੋਸ਼ ਸਰਕਾਰ ਨੂੰ ਦਿੱਤਾ ਵੀ ਸਰਕਾਰ ਨਹੀਂ ਸੰਭਾਲਦੀ। ਸ਼ਹਿਰਾਂ 'ਚ ਕਈ ਇਸ ਤਰ੍ਹਾਂ ਵੀ ਕਰਦੇ ਨੇ ਵੀ ਦਿਨ ਚਰਨ ਵਾਸਤੇ ਛੱਡ ਦਿੰਦੇ ਨੇ, ਰਾਤੀ ਉਹ ਸਿਆਣੀਆਂ ਬੜੀਆਂ ਨੇ, ਆਪੇ ਘਰ ਆ ਜਾਂਦੀਆਂ, ਦੁੱਧ ਉਹ ਚੋ ਲੈਂਦਾ ਪਰਿਵਾਰ। ਸਤਿਗੁਰਾਂ ਆਖਿਆ ਸੰਸਾਰਕ ਪੱਖ ਲਈ ਬੜਾ ਜਾਗਿਆ, ਬੜਾ ਕੁਝ ਕੀਤਾ ਹੈ, ਪਰ ਇੱਕ ਗੁਨਾਹ ਕਰਨੇ ਆ। ਜਿਨ ਪ੍ਰਭ ਜੀਉ ਪਿੰਡ ਥਾ ਦੀਆ ਤਿਸ ਕੀ ਭਾਉ, ਭਗਤ ਨਹੀਂ ਸਾਧੀ, ਉਹਦਾ ਤੇਰੇ ਅੰਦਰ ਪਿਆਰ ਨਹੀਂ, ਉਹਨੂੰ ਤੂੰ ਸਨੇਹ ਨਹੀਂ ਕਰਦਾ, ਉਹਦੀ ਤੂੰ ਭਗਤੀ ਨਹੀਂ ਕਰਦਾ, ਉਹਦੀ ਤੂੰ ਬੰਦਗੀ ਨਹੀਂ ਕਰਦਾ। ਦਾਨ ਕਰ ਲੈਂਦਾ ਵੱਖਰੇ ਵੱਖਰੇ, ਪਰ ਗੁਰੂ ਨੂੰ ਪੁੱਛੋ, ਗੁਰੂ ਤੇ ਕਹਿੰਦਾ ਕਲ ਮੈਂ ਉਹ ਪੁੰਨ ਪੁੰਨ ਗੋਬਿੰਦ ਗਾਹੇ। ਆਰਾਧਨਾ ਤੇ ਮਨ ਤੇ ਤਨ ਦੋਵੇਂ ਕਰਨਗੇ। ਮਨ ਤਨ ਪ੍ਰਭ ਆਰਾਧੀਐ ਮਨ ਸਾਧ ਸੁਭਾਗੈ, ਇਕੱਲੇ ਨੇ ਤੇ ਕਰਨੀ ਨਹੀਂ। ਮਨ ਬਣ ਗਿਆ ਤਨ ਨੇ ਸੁੱਤੇ ਰਹਿਣਾ, ਤਨ ਬਣ ਗਿਆ ਤੇ ਮਨ ਨੇ ਨਹੀਂ ਜਾਗਣਾ। ਦੋਵਾਂ ਨੂੰ ਜਗਾਉਣਾ ਪਏਗਾ। ਉਂਝ ਅਸੀਂ ਬੜੇ ਜਾਗੇ, ਪਰ ਜਦੋਂ ਗੁਰੂ ਨੂੰ ਪੁੱਛਿਆ ਵੀ ਕਾਹਦੇ ਲਈ ਜਾਗੀਏ, ਸਤਿਗੁਰਾਂ ਆਖਿਆ ਜਾਗਣ ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਉਦੋਂ ਅਸੀਂ ਆਖਿਆ ਵੀ ਨਹੀਂ, ਅਸੀਂ ਨਹੀਂ ਜਾਗ ਸਕਦੇ, ਸਾਡੇ ਕੋਲ ਤੇ ਸਮਰੱਥਾ ਨਹੀਂ, ਸਾਡੇ ਕੋਲ ਤੇ ਉੱਠਿਆ ਨਹੀਂ ਜਾਂਦਾ। ਭਗਤ ਸਾਹਿਬ ਕਹਿੰਦੇ ਨੇ ਗੁਨਾਹ ਕਰਨੇ ਆ, ਆਪਣੇ ਸਰੀਰ ਨੂੰ ਰੋਜ਼ ਆਖਿਆ ਕਰ ਜੇ ਨਾ ਜਪੇ ਤੇ ਸਤਿਗੁਰੂ ਤੀਜੇ ਪਾਤਸ਼ਾਹ ਆਵਾਜ਼ਾਂ ਮਾਰਦੇ ਨੇ, ਇਹ ਸਰੀਰਾ ਵੇਰਿਆ ਇਸ ਜਗ ਮਹਿ ਆਏ ਕੈ, ਕਿਆ ਤੂੰ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮਹਿ ਆਇਆ। ਸਭ ਆਖੇ ਨੂੰ ਆਵਾਜ਼ਾਂ ਦੇ ਦੇ ਕਿ ਬੁਲਾਈ, ਸਰੀਰ ਨੂੰ ਉਠਾਈ।
ਸਰੀਰ ਨੇ ਪੁੱਛਿਆ ਵੀ ਕਿਉਂ ਆਵਾਜ਼ਾਂ ਦੇ ਰਿਹਾ? ਤੈਨੂੰ ਦੱਸ ਦੇ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਉਹਨੂੰ ਤੂੰ ਮਨ ਵਿੱਚ ਨਹੀਂ ਵਸਾਇਆ, ਉਹਦੇ ਨਾਲ ਤੂੰ ਪਿਆਰ ਨਹੀਂ ਕਰ ਰਿਹਾ, ਉਹਦੇ ਨਾਲ ਤੂੰ ਸਨੇਹ ਨਹੀਂ ਕਰ ਰਿਹਾ। ਆਪਣੇ ਘਰ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਟੱਬਰ ਨਾਲ ਬੜਾ ਸਨੇਹ ਕਰਨਾ ਹੈ। ਇੱਥੇ ਭਗਤ ਕਬੀਰ ਸਾਹਿਬ ਜੀ ਨੇ ਸਮਝਾਇਆ, ਇਹ ਸ਼ਬਦ ਰਾਗ ਰਾਮਕਲੀ ਦਾ ਜੀ। ਇਹਦੇ ਵਿੱਚ ਭਗਤ ਜੀ ਸਾਡੇ ਭੁਲੇਖੇ ਭਰਮ ਕੱਢ ਰਹੇ ਨੇ। ਨੌ ਸੌ ਸੱਤਰ ਅੰਗ ਤੇ ਸ਼ਬਦ ਸੁਭਾਇਮਾਨ ਹੈ। ਉਹ ਕਹਿੰਦੇ ਨੇ, ਆਪਣੇ ਆਪ ਸੋਚੀ, ਕਵਨ ਕਾਜ ਸਿਰਜੇ ਜਗ ਭੀਤਰ ਜਨਮ ਕਵਨ ਫਲ ਪਾਇਆ। ਵੀ ਕਿਹੜੇ ਕੰਮਾਂ ਲਈ ਅਸੀਂ ਜਗਤ ਵਿੱਚ ਪੈਦਾ ਹੋਏ, ਜਨਮ ਲੈ ਕੇ ਅਸਾਂ ਕਿਹੜਾ ਕੰਮ ਕੀਤਾ ਹੈ। ਇੱਕ ਸ਼ਬਦ ਹੁੰਦਾ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਤੂੰ ਕੀ ਕੁਝ ਖੱਟਿਆ ਤੇ ਕੀ ਕੁਝ ਗਵਾ ਲਿਆ। ਕਵਨ ਕਾਜ ਸਿਰਜੇ ਜਗ ਭੀਤਰ ਜਨਮ ਕਵਨ ਫਲ ਪਾਇਆ, ਕਿਹੜਾ ਫਲ, ਕੀ ਖੱਟੀ ਖੱਟੀ ਹੈ ਜਨਮ ਦੀ ਪ੍ਰਾਪਤੀ ਕਰਕੇ। ਭਵ ਨਿਧ ਤਰਨ ਤਾਰਨ ਚਿੰਤਾਮਨ, ਇਕ ਨਿਮਖ ਨਾ ਇਹ ਮਨ ਲਾਇਆ। ਜਿਹੜੇ ਕੰਮਾਂ ਲਈ ਸਾਨੂੰ ਉਹਨੇ ਸੰਸਾਰ ਤੇ ਭੇਜਿਆ, ਸਤਿਗੁਰ ਆਖਿਆ ਉਹ ਤੇ ਇੱਕ ਨਿਮਖ, ਅੱਖਾਂ ਦੀਆਂ ਪਲਕਾਂ ਦਾ ਜੁੜ ਕੇ ਖੁੱਲ੍ਹ ਜਾਣਾ, ਇਹ ਇੱਕ ਨਿਮਖ ਹੈ ਜੀ। ਪਲ ਅਸੀਂ ਉਹਦੇ ਚਰਨਾਂ 'ਚ ਚਿੱਤ ਜੋੜ ਹੀ ਨਹੀਂ ਸਕੇ, ਉਹਦੀ ਅਰਾਧਨਾ ਤੇ ਕੀਤੀ ਨਹੀਂ। ਜਿਹੜਾ ਸੰਸਾਰ ਸਮੁੰਦਰ ਨੂੰ ਤਾਰਨ ਵਾਲਾ ਹੈ, ਜਿਹੜਾ ਜਹਾਜ਼ ਹੈ ਪਰਮੇਸ਼ਰ, ਜਿਹੜਾ ਮਨ ਚਿੱਤ ਫਲ ਦੇਣ ਵਾਲਾ ਹੀਰਾ ਹੈ, ਸਤਿਗੁਰਾਂ ਦੀ ਪਾਕ ਬਾਣੀ ਰਾਹੀਂ ਭਗਤ ਜੀ ਸਾਨੂੰ ਸਮਝਾ ਰਹੇ ਨੇ ਵੀ ਤੁਸੀਂ ਉਹ ਕਰਮ ਕੀਤਾ ਹੀ ਨਹੀਂ ਅਜੇ, ਛਿਨ ਮਾਤਰ ਵੀ ਨਹੀਂ ਕੀਤਾ, ਅਜੇ ਤੇ ਤੁਰੇ ਹੀ ਨਹੀਂ। ਜਾਣਾ ਅਸੀਂ ਇੱਥੋਂ ਸੰਸਾਰ ਤੋਂ ਤੁਰਨਾ ਹੈ, ਨਿਰੰਕਾਰ ਦੇ ਘਰ ਤੱਕ ਜਿਉਂਦਿਆਂ ਪਹੁੰਚਣਾ, ਪਰ ਆਪਾਂ ਤੇ ਚੱਲੇ ਹੀ ਨਹੀਂ ਅਜੇ, ਆਪਾਂ ਤੇ ਮਰਨ ਦੀ ਉਡੀਕ ਕਰਦੇ ਰਹੇ ਵੀ ਇਹ ਤੇ ਮਰਨ ਤੋਂ ਬਾਅਦ ਹੋਣਾ ਜੀ। ਸਤਿਗੁਰਾਂ ਆਖਿਆ ਜਿਉਂਦੇ ਜੀ ਜਿੱਤ ਆਪਣੇ ਜੀਵਨ ਨੂੰ, ਨਾਨਕ ਜੀਵਤਿਆਂ ਮਰਣਈਐ ਐਸਾ ਜੋਗ ਕਮਾਈਐ। ਇੱਥੇ ਰਹਿ ਕੇ ਤੇਰੇ ਜ਼ਿਹਨ ਵਿੱਚੋਂ ਆਵਾਜ਼ ਆਵੇ, ਤੇਰੇ ਤਰਨ ਦੇ ਦਰਸ਼ਨ ਕਰਨ ਵਾਲਾ ਇਹ ਆਖੇ ਸਫਲ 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 ਭਈ ਯਾਤਰਾ, ਇਹਨੇ ਤੇ ਜ਼ਿੰਦਗੀ ਸਫਲ ਕਰ ਲਈ ਜੀ, ਇਹਦਾ ਤੇ ਜੀਵਨ ਬਣ ਗਿਆ ਠੀਕ, ਸੁਧਾਰ ਲਿਆ। ਪਰ ਆਪਾਂ ਤੇ ਤੁਰੇ ਹੀ ਨਹੀਂ। ਥੋੜ੍ਹਾ ਬਹੁਤਾ ਜੇ ਧਰਮ ਦਾ ਕੋਈ ਕਰਮ ਕਰਦਾ ਹੈ, ਉਹਨੂੰ ਤਾਨੇ ਮਿਹਣੇ ਇੰਨੇ ਮਾਰੇ, ਨੋਕ ਝੋਕ ਇੰਨੀ ਕੀਤੀ, ਟੋਕਿਆ ਇੰਨਾ ਗਿਆ ਕਿ ਉਹਨੇ ਧਰਮ ਦਾ ਕਾਰਜ ਹੀ ਛੱਡ ਦਿੱਤਾ ਵੀ ਆਪਾਂ ਤੇ ਕਰਦੇ ਹੀ ਨਹੀਂ, ਇਹ ਤੇ ਟਿਕਣ ਹੀ ਨਹੀਂ ਦਿੰਦੇ।
ਸੱਚ ਬੋਲਣ ਵਾਲੇ ਨੂੰ ਤੇ ਪਹਿਲੋਂ ਸਤਿਗੁਰ ਆਖਿਆ ਸੀ ਠੋਕਰਾਂ ਨੇ, ਕੰਡੇ ਨੇ, ਸੂਲਾਂ ਵਿਛੀਆਂ ਪਈਆਂ ਨੇ, ਇਹਨਾਂ ਨੂੰ ਪਾਰ ਕਰਕੇ ਤੂੰ ਆਪਣੀ ਜ਼ਿੰਦਗੀ ਚੋਂ ਅੱਗੇ ਲੰਘੇਗਾ। ਭਗਤ ਸਾਹਿਬ ਕਹਿੰਦੇ ਨੇ ਕੀਤਾ ਤੇ ਛਿਨ ਮਾਤਰ ਹੀ ਨਹੀਂ, ਸੱਚ ਦਾ ਪਾਂਧੀ ਬਣੇ ਕਿਵੇਂ, ਕੀ ਕਰਦਾ ਹੈ? ਦੂਜੀ ਪੌੜੀ 'ਚ ਭਗਤ ਜੀ ਖੁਲਾਸਾ ਕਰਦੇ ਨੇ, ਪਰ ਧਨ, ਪਰ ਤਨ, ਪਹਿਲੋਂ ਧਨ ਆਖਿਆ ਸੀ, ਪਰ ਧਨ ਦੌਲਤ, ਉਹਦੇ ਤੇ ਅੱਖ ਨਹੀਂ, ਪਰ ਤਨ ਪਰਾਏ ਸਰੀਰ ਤੇ, ਪਰ ਪਰਤੀ ਨਿੰਦਾ, ਪਰਾਈ ਨਿੰਦਿਆ, ਪਰ ਅਪਵਾਦ ਨਾ ਛੂਟੈ। ਭਗਤ ਜੀ ਕਹਿਣ ਲੱਗੇ, ਹੇ ਮਾਲਕਾ ਮੈਂ ਤੈਨੂੰ ਕਿਵੇਂ ਜਪਾਂ, ਹੇ ਗੋਬਿੰਦ, ਪਰਾਏ ਧਨ ਦੀ ਲਾਲਸਾ, ਪਰਾਈ ਇਸਤਰੀ ਦੀ ਕਾਮਨਾ, ਪਰਾਈ ਚੁਗਲੀ ਦੀ ਕਾਮਨਾ, ਦੂਜਿਆਂ ਨਾਲ ਵਿਰੋਧ, ਇਹ ਵਿਕਾਰ ਤੇ ਮੇਰੇ ਦੂਰ ਹੀ ਨਹੀਂ ਹੁੰਦੇ। ਮੈਂ ਤੇ ਸਾਰਾ ਦਿਨ ਪ੍ਰਸ਼ਾਦਾ ਛਕ ਲਿਆ ਆਪਣਾ ਤੇ ਫਿਰ ਸੋਚਦਾ ਰਿਹਾ ਕਿ ਦੂਜੇ ਦਾ ਬੁਰਾ ਕਰਨਾ ਕਿਵੇਂ ਹੈ, ਦੂਜੇ ਨੂੰ ਜਣੋਂ ਕੁੱਟਣਾ ਕਿਵੇਂ ਹੈ। ਇਹ ਤਿੰਨ ਚਾਰ ਸ਼ਬਦ ਵਰਤੇ ਨੇ ਜੀ ਭਗਤ ਜੀ ਨੇ। ਪਹਿਲਾ ਵਰਤਿਆ ਪਰ ਧਨ, ਦੂਜਾ ਵਰਤਿਆ ਪਰ ਤਨ, ਪਰਾਏ ਤਨ ਵੱਲ ਆਪਣੀ ਖਿੱਚ, ਆਪਣੀ ਕਾਮਨਾ ਪ੍ਰਗਟ ਕਰਨੀ। ਅਗਲਾ ਵਰਤਿਆ ਪਰਤੀ ਨਿੰਦਾ, ਪਰਾਈ ਨਿੰਦਿਆ ਕਰਨੀ। ਭਾਵੇਂ ਉਹ ਬੰਦਾ ਠੀਕ ਕਰਮ ਕਰ ਰਿਹਾ ਤਾਂ ਵੀ ਆਪਾਂ ਗੱਲ ਬਣਾ ਕੇ ਨਿੰਦ ਦੇਣਾ ਉਹਨੂੰ, ਬਸ ਕੋਈ ਨਾ ਕੋਈ ਨੁਕਸ ਕੱਢ ਦੇਣਾ ਆ ਕੇ। ਸੇਵਾ ਕੋਈ ਕਰਦਾ ਰਿਹਾ ਅੰਮ੍ਰਿਤ ਵੇਲੇ ਤੋਂ ਲੈ ਕੇ ਦੁਪਹਿਰ ਤੱਕ ਅਗਲਾ ਕਰੇ, ਜਿਹੜਾ ਦੁਪਹਿਰੇ ਆਇਆ ਸੀ ਉਹਨੇ ਆਖਿਆ ਸੀ ਆਹ ਕੰਮ ਠੀਕ ਨਹੀਂ ਕੀਤਾ, ਇਹ ਨਹੀਂ ਵਧੀਆ ਹੋਇਆ, ਇਹਨੂੰ ਤੇ ਇੰਝ ਕਰਨਾ ਚਾਹੀਦਾ ਸੀ। ਕਈਆਂ ਦਾ ਸੁਭਾਅ ਹੁੰਦਾ, ਉਹਨਾਂ ਵੇਖਣਾ ਹੀ ਹੁੰਦਾ ਵੀ ਘਾਟ ਕਿੱਥੇ ਹੈ। ਇੱਕ ਗੁਰੂ ਘਰ ਦਾ ਸੈਕਟਰੀ ਹੁੰਦਾ ਹੈ, ਮੇਰੇ ਆਪਣੇ ਗ੍ਰਹਿ ਵਿਖੇ ਰਿਸ਼ਤੇਦਾਰ ਆਏ ਸਨ, ਮੈਂ ਕਮਰੇ 'ਚ ਬੈਠਾ, ਮੈਨੂੰ ਬੁਲਾਇਆ ਗਿਆ ਵੀ ਭਾਈ ਸਾਹਿਬ ਤੁਹਾਨੂੰ ਸੈਕਟਰੀ ਸਾਹਿਬ ਬੁਲਾਉਂਦੇ ਨੇ। ਮੈਂ ਚਲਾ ਗਿਆ, ਪ੍ਰਸ਼ਾਦਾ ਛਕ ਰਿਹਾ ਸਾਂ, ਪ੍ਰਸ਼ਾਦਾ ਵਿੱਚ ਹੀ ਕਹਿਣ ਲੱਗੇ ਛੱਡ ਦਿਓ, ਕਹਿੰਦੇ ਨੇ ਛੇਤੀ ਆ ਜਾਓ। ਮੈਂ ਗਿਆ, ਉਹ ਮੇਨ ਦਰਵਾਜ਼ੇ 'ਤੇ ਖਲੋਤੇ ਸਨ ਗੁਰੂ ਘਰ ਦੇ। ਇਹ ਦਿੱਲੀ ਦੀ ਗੱਲ ਹੈ ਜੀ। ਦਰਵਾਜ਼ੇ 'ਤੇ ਖਲੋਤਿਆਂ ਸੇਵਾਦਾਰ ਕੋਲ ਬੈਠਾ ਉੱਥੇ ਪੱਕਾ ਹੀ ਬਹਿੰਦਾ, ਪ੍ਰਸ਼ਾਦ ਬਣਦਾ। ਅਤੇ ਮੈਨੂੰ ਦਰਵਾਜ਼ੇ ਕੋਲ ਬੁਲਾ ਕੇ ਜਦੋਂ ਮੈਂ ਗਿਆ, ਮੈਂ ਕਿਹਾ ਫਤਿਹ ਬੁਲਾਈ, ਮੈਂ ਕਿਹਾ ਮਹਾਰਾਜ ਦੱਸੋ ਕੰਮ, ਪ੍ਰਸ਼ਾਦਾ ਛਕ ਰਿਹਾ ਸਾਂ, ਵਿੱਚ ਹੀ ਛੱਡ ਕੇ ਆਇਆ, ਘਰ ਰਿਸ਼ਤੇਦਾਰ ਆਏ ਨੇ। ਕਹਿਣ ਲੱਗੇ ਕੰਮ ਤੇ ਏਡਾ ਵੱਡਾ ਨਹੀਂ। ਮੈਂ ਕਿਹਾ ਫਿਰ ਬੁਲਾਇਆ ਕਿਉਂ ਹੈ? ਕਹਿਣ ਲੱਗੇ ਇਹ ਦਰਵਾਜ਼ੇ 'ਤੇ ਉਹਨਾਂ ਹੱਥ ਮਾਰਿਆ, ਹੱਥ ਮਾਰ ਕੇ ਮੇਰੇ ਵੱਲ ਹੱਥ ਕਰਕੇ ਕਹਿਣ ਲੱਗੇ ਇਹ ਕੀ ਹੈ? ਮੈਂ ਕਿਹਾ ਜੀ ਧੂੜ। ਫਿਰ ਇਹ ਡਿਊਟੀ ਕਿਹਦੀ? ਮੈਂ ਕਿਹਾ ਡਿਊਟੀ ਤੇ ਸੇਵਾਦਾਰਾਂ ਦੀ ਹੈ, ਸਾਡੀ ਹੈ, ਪਰ ਇਹ ਕੰਮ ਤੇ ਤੁਸੀਂ ਸੇਵਾਦਾਰ ਕੋਲ ਬੈਠਾ ਇਹਨੂੰ ਵੀ ਕਹਿ ਸਕਦੇ ਸੀ। ਕਹਿਣ ਲੱਗੇ ਨਹੀਂ, ਜ਼ਿੰਮੇਵਾਰੀ ਤੁਹਾਡੀ, ਅੱਜ ਮੈਂ ਇਹਨੂੰ ਕਹਿ ਜਾਂਦਾ ਤੇ ਤੁਸੀਂ ਅਵੇਸਲੇ ਹੋ ਜਾਣਾ ਸੀ, ਇਹ ਤੁਹਾਡਾ ਕਰਮ ਹੈ, ਤੁਸੀਂ ਵੇਖੋ।
ਤੇ ਗਿਆਨੀ ਪਿੰਦਰਪਾਲ ਸਿੰਘ ਕਹਿੰਦੇ ਨੇ ਤੇ ਸਾਰਿਆਂ ਨੂੰ ਵੇਖਣਾ ਚਾਹੀਦਾ। ਜਦੋਂ ਤੁਸੀਂ ਗੁਰੂ ਘਰ ਦੇ ਦਰਵਾਜ਼ੇ 'ਚ ਵੜੋ, ਵੇਖੋ ਵੀ ਕਿੱਥੇ ਸੇਵਾ ਕਰਨ ਵਾਲੀ, ਆਪੇ ਜੁੜ ਜਾਓ। ਆਂਦਾ ਐਵੇਂ ਹੱਥ ਜੋੜ ਕੇ ਮੰਗਦੇ ਹੋ ਵੀ ਮੈਨੂੰ ਸੇਵਾ ਦੇ ਦਿਓ, ਦੂਜਾ ਕਹਿੰਦਾ ਮੈਨੂੰ ਸੇਵਾ, ਤੇ ਘਰੋਂ ਚੱਲੋ ਤੇ ਸ਼ੁਰੂ ਹੋ ਜਾਂਦੀ। ਗੁਰਦੁਆਰੇ ਦੇ ਦਰਵਾਜ਼ੇ ਦੇ ਅੰਦਰ ਵੜੇ, ਜਿੱਥੇ ਮਰਜ਼ੀ ਝਾੜੂ ਲੈ ਕੇ ਫੇਰਨਾ ਸ਼ੁਰੂ ਕਰ ਦਿਓ, ਸੇਵਾ ਹੈ। ਸਾਡੇ ਮਨ ਦੀ ਮਲੀਨਤਾ ਤਾਂ ਹੀ ਵੱਧਦੀ ਜਾ ਰਹੀ। ਬਸ ਸਾਡੇ ਮਨ ਅੰਦਰ ਦੂਜੇ ਨੂੰ ਨੀਵਾਂ ਵਿਖਾਣ ਪ੍ਰਤੀ ਇੰਨੇ ਖਿਆਲ ਉਤਪੰਨ ਹੋ ਗਏ ਵੀ ਅਸੀਂ ਆਪਣੇ ਨੂੰ ਉੱਚਾ ਚੁੱਕਣ ਦਾ ਖਿਆਲ ਛੱਡ ਹੀ ਦਿੱਤਾ ਵੀ ਮੈਂ ਉੱਚਾ ਕਿਵੇਂ ਬਣਨਾ, ਮੇਰਾ ਆਤਮਿਕ ਪੱਖ ਕਿਵੇਂ ਉੱਚਾ ਹੋਵੇ। ਇੱਥੇ ਸਤਿਗੁਰੂ ਕਹਿ ਰਹੇ ਨੇ ਭਗਤ ਕਬੀਰ ਸਾਹਿਬ ਜੀ, ਪਰ ਧਨ ਪਰ ਤਨ ਪਰ ਕੀ ਨਿੰਦਾ ਪਰ ਅਪਵਾਦ ਨਾ ਛੁਟੈ। ਪਰਾਏ ਧਨ ਦੀ ਲਾਲਸਾ, ਪਰਾਈ ਇਸਤਰੀ ਦੀ ਕਾਮਨਾ, ਪਰਾਈ ਚੁਗਲੀ, ਦੂਜਿਆਂ ਨਾਲ ਵਿਰੋਧ, ਇਹ ਵਿਕਾਰ ਮੈਥੋਂ ਦੂਰ ਹੀ ਨਹੀਂ ਹੁੰਦੇ। ਤੇ ਇਹਦਾ ਕਾਰਨ ਫਿਰ ਫਲ ਕੀ ਮਿਲਦਾ ਜੀ? ਆਵਾਗਮਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੂਟੈ। ਫਿਰ ਸਜ਼ਾ ਮਿਲਦੀ, ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਵਾਰ ਵਾਰ ਆਵਾਗਮਨ ਦਾ ਚੱਕਰ ਪੈ ਰਿਹਾ, ਵਾਰ ਵਾਰ ਨਖਿੱਧ ਜੂਨਾਂ ਭੋਗ ਰਿਹਾ। ਪਹਿਲਾਂ ਵੀ ਭੋਗੀਆਂ ਨੇ ਜੀ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਚੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਇਹਦੇ ਸੰਦਰੀਆ। ਬੜੇ ਲੰਬੇ ਸਮੇਂ ਬਾਅਦ, ਪਰ ਕਿਵੇਂ ਛੱਡੇ ਮਨ? ਇਹ ਤੇ ਅੱਤ ਦਾ ਵਿਕਾਰੀ। ਸਤਿਗੁਰਾਂ ਆਖਿਆ ਇੱਕ ਦਿਨ ਦੀ ਥੋੜ੍ਹਾ ਤੂੰ ਮੈਲ ਲੱਗੀ। ਇਹਨੂੰ ਬਾਬਾ ਨਾਨਕ ਕਹਿੰਦਾ ਭਾਂਡਾ ਅਤਿ ਮਲੀਨ ਬੜਾ ਗੰਦਾ ਹੋ ਗਿਆ। ਅਸੀਂ ਵੇਖਿਆ ਭਾਂਡਾ ਵੀ ਸਾਰਾ ਹੀ ਸਾੜ ਦਿੱਤਾ ਚੁੱਲ੍ਹੇ ਤੇ ਰੱਖ ਕੇ, ਇਹ ਤੇ ਬੜਾ ਕਾਲਾ ਹੋ ਗਿਆ, ਇਹ ਤੇ ਸਾਫ਼ ਹੋਣਾ ਹੀ ਨਹੀਂ। ਪਰ ਜਿਹੜਾ ਕਰਨ ਵਾਲਾ ਸੀ ਉਹਨੇ ਆਖਿਆ ਵੀ ਮੈਨੂੰ ਫੜਾ ਦਿਓ, ਥੋੜ੍ਹਾ ਟਾਈਮ ਲੱਗੇਗਾ, ਸਾਫ਼ ਤੇ ਹੋ ਜਾਏਗਾ। ਵੀ ਇਹ ਗੱਲ ਨਹੀਂ ਵੀ ਸਾਫ਼ ਨਹੀਂ ਹੋ ਸਕਦਾ, ਹੋ ਜਾਏਗਾ, ਤੇਰਾ ਮਨ ਹੀ ਨਹੀਂ ਸਾਫ਼ ਕਰਨ ਦਾ। ਸਤਿਗੁਰਾਂ ਆਖਿਆ ਭਾਂਡਾ ਤੇ ਅਤਿ ਮਲੀਨ ਹੋ ਗਿਆ, ਬੜਾ ਗੰਦਾ ਹੈ, ਪਰ ਸਾਫ਼ ਹੋ ਸਕਦਾ ਹੈ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਇਹਨੇ ਆਖਿਆ ਦਾਤਾ ਤਰੀਕਾ ਦੱਸ ਦਿਓ। ਬਾਬੇ ਆਖਿਆ ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਸੱਜਣਾ ਗੁਰੂ ਘਰ ਚਲਾ ਜਾ, ਗੁਰੂ ਦੇ ਕੋਲ ਜਾ, ਗੁਰੂ ਦੇ ਸਾਹਮਣੇ ਤਰਲੇ ਲੈ, ਝੁਕ ਜਾ ਗੁਰੂ ਦੇ ਸਾਹਮਣੇ ਸਨਮੁਖ ਜਾ ਕੇ ਤਰਲੇ ਕੱਢ। ਉਹ ਮਾਲਕਾ ਮੇਰਾ ਅੰਦਰ ਵਿਕਾਰਾਂ ਨਾਲ ਲੱਥਪੱਥ ਹੋ ਗਿਆ, ਮੇਰੇ ਅੰਦਰ ਬੜੀ ਦਵੈਤ ਹੈ, ਮੇਰੇ ਅੰਦਰ ਬੜਾ ਈਰਖਾ ਹੈ, ਸਾੜਾ ਹੈ, ਮੇਰੇ ਅੰਦਰ ਬੜਾ ਕਾਮ ਕ੍ਰੋਧ ਮੈਨੂੰ ਬੜਾ ਸਤਾਉਂਦਾ ਹੈ। ਸਤਿਗੁਰਾਂ ਆਖਿਆ ਜਦੋਂ ਇਹ ਬੜਾ ਸਤਾਉਣਾ ਉਦੋਂ ਜਾਈਂ ਗੁਰੂ ਕੋਲ ਤੇ ਉੱਚੀ ਉੱਚੀ ਪੁਕਾਰ ਪੁਕਾਰ ਕੇ ਆਖੀਂ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਖਨ ਹਾਰੇ, ਖੇਦ ਕਰੈ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਮੈਂ ਤੇ ਬੜੇ ਯਤਨ ਕਰ ਲਏ ਨੇ, ਕਰ ਕਰ ਹਾਰਿਓ ਅਨਕ ਬਹੁ ਭਾਂਤੀ ਛੋਡੈ ਕਤਹੂ ਨਾਹੀ। ਏਕ ਬਾਤ ਸੁਨਤਾ ਕੀ ਓਟਾ ਸਾਧ ਸੰਗ ਮਿਟ ਜਾਹੀ। ਸਤ ਸੰਗਤ ਵਿੱਚ ਆ ਕੇ ਮਿਟ ਸਕਦੇ ਨੇ, ਸੰਗਤ ਵਿੱਚ ਜਾ ਕੇ ਇਹਨਾਂ ਨੂੰ ਠੱਲ ਪੈ ਸਕਦੀ ਹੈ। ਦਾਤਾ ਕਿਰਪਾ ਕਰ ਮੈਨੂੰ ਦੇ ਸੰਗਤ। ਤੇ ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਵੀ ਮੇਰੇ ਵੀਰਾ, ਐ ਸੱਜਣਾ ਭਰਾਵਾ, ਜਾਈ ਗੁਰੂ ਕੋਲ, ਗੁਰੂ ਦੁਆਰੈ ਹੋਏ ਸੋਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ। ਪਰ ਅਸੀਂ ਇਸ ਦਰ ਤੇ ਆ ਕੇ ਵੀ ਨਾ ਟਿਕੇ, ਇੱਥੇ ਵੀ ਨਿੰਦਿਆ ਚੁਗਲੀ ਬਖੀਲੀ, ਇੱਥੇ ਰਹਿੰਦਿਆਂ ਸਾਡੇ ਅੰਦਰੋਂ ਵਿਕਾਰ ਨਾ ਗਏ, ਇੱਥੇ ਰਹਿੰਦਿਆਂ ਅਸੀਂ ਅੰਦਰੋਂ ਦਵੈਤ ਨਾ ਛੱਡੀ। ਜਿਹੜੇ ਕੰਮ ਅਸੀਂ ਘਰੋਂ ਆਰੰਭ ਕਰਦੇ ਸਨ, ਗੁਰੂ ਘਰਾਂ 'ਚੋਂ ਆਰੰਭ ਹੁੰਦੇ ਨੇ। ਗੁਰੂ ਘਰਾਂ 'ਚ ਇੱਕ ਦੂਜੇ ਦੀਆਂ ਪੱਗਾਂ ਲੱਥਦੀਆਂ ਹਨ, ਦੂ ਗੁਰੂ ਘਰਾਂ ਦੇ ਵਿੱਚ ਇੱਕ ਦੂਜੇ ਨੂੰ ਖਿੱਚਿਆ ਜਾਂਦਾ। ਇਹ ਬੜਾ ਕੁਝ ਵਾਪਰਦਾ ਜੀ। ਟੀਵੀਆਂ 'ਚ, ਅਖਬਾਰਾਂ 'ਚ ਅਸੀਂ ਖਬਰਾਂ ਸੁਣਾਂਗੇ, ਫਲਾਣੇ ਥਾਂ 'ਤੇ ਲੜਾਈ, ਕਬਜ਼ਿਆਂ ਤੋਂ ਲੜਾਈ। ਜਿਹੜਾ ਕਰਮ ਇੱਥੇ ਆਣ ਕੇ ਕਈਆਂ ਨੇ ਆਖਿਆ ਵੀ ਆਪਾਂ ਤੇ ਤਾਂ ਹੀ ਨਹੀਂ ਜਾਂਦੇ ਵੀ ਮਨ ਸ਼ਾਂਤ ਕਰਨ ਵਾਸਤੇ ਜਾਣਾ ਸੀ, ਉੱਥੇ ਜਾ ਕੇ ਤੇ ਖੇਂਡੀ ਜਾਂਦਾ ਮਨ, ਉੱਥੇ ਜਾ ਕੇ ਤੇ ਹੋਰ ਖਰਾਬ ਹੋ ਜਾਂਦਾ ਹੈ। ਸਤਿਗੁਰ ਆਖਿਆ ਨਹੀਂ, ਇੱਥੇ ਗੁਰੂ ਕੋਲ ਤਰਲਾ ਲੈ ਕੇ ਆਵੀਂ, ਦਾਤਾ ਵੀ ਮੇਰੇ ਹਿਰਦੇ ਰੂਪੀ ਭਾਂਡੇ ਨੂੰ ਸਵਾਰ ਦੇ। ਅੱਗੇ ਭਗਤ ਸਾਹਿਬ ਦੱਸਦੇ ਨੇ ਤੀਜੀ ਪੌੜੀ 'ਚ ਕਹਿਣ ਲੱਗੇ ਠੀਕ ਹੋ ਸਕਦਾ ਹੈ। ਜਿਹ ਕਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨਾ ਕੀਨੋ ਮੈਂ ਫੇਰਾ। ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਜਿਨੀ ਥਾਈਂ ਪ੍ਰਭੂ ਦੇ ਭਗਤ ਰਲ ਕੇ ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ, ਉੱਥੇ ਮੈਂ ਇੱਕ ਨਿਮਖ ਪਲ ਨਹੀਂ ਫੇਰਾ ਨਹੀਂ ਮਾਰਦਾ। ਭਾਵ ਕਿ ਮੈਂ ਤੇ ਉੱਥੇ ਜਾਂਦਾ ਹੀ ਨਹੀਂ। ਉੱਥੇ ਜਾ ਕੇ ਸੌਰਨਾ ਸੀ ਭਾਂਡਾ, ਉੱਥੇ ਜਾ ਕੇ ਜ਼ਿੰਦਗੀ ਨੇ ਛੁੱਟਣਾ ਸੀ। ਪਰ ਆਪਾਂ ਤੇ ਟਾਈਮ ਵੇਖ ਲਿਆ ਇਸ਼ਤਿਹਾਰ 'ਤੇ ਇੱਕ ਵਜੇ ਲੰਗਰ ਹੋਣਾ ਹੈ, ਆਪਾਂ ਪੌਣੇ ਇੱਕ ਘਰੋਂ ਚੱਲੇ। ਜਿਹੜੇ ਸਵੇਰ ਦੇ ਪੰਜ ਸੱਤ ਦਸ ਜੀ ਬੈਠੇ ਹੁੰਦੇ ਨੇ, ਪ੍ਰਚਾਰਕ ਬੁਲਾਏ ਜਾਂਦੇ ਨੇ, ਕੀਰਤਨੀਏ ਬੁਲਾਏ ਜਾਂਦੇ ਨੇ, ਆਪਣੀ ਹਾਜ਼ਰੀ ਨਹੀਂ ਹੁੰਦੀ। ਜੇ ਆਪਾਂ ਆਏ ਵੀ ਆਪਾਂ ਥੱਲੇ, ਮੈਨੂੰ ਬੜਾ ਦੁੱਖ ਹੋਇਆ, ਥੱਲੇ ਕੁਰਸੀ ਲਾ ਕੇ ਬਹਿਣ ਵਾਲੇ ਵਿਅਕਤੀ ਕਹਿ ਰਹੇ ਨੇ ਜੀ ਸਾਡੇ ਘਰਾਂ 'ਚ ਬੜੀ ਆਵਾਜ਼ ਹੈ ਤੇ ਸਪੀਕਰ ਤੇ ਬੰਦ ਕਰ ਦਿਓ। ਕਰਨ ਵਾਲਿਆਂ ਨੇ ਵੀ ਆਖਿਆ ਵੀ ਕਰਦੇ ਨੇ, ਉਹਨਾਂ ਨੂੰ ਵੀ ਚੰਗਾ ਨਹੀਂ ਸੀ ਲੱਗਦਾ। ਇਸ ਗੁਰਦੁਆਰੇ ਤੱਕ ਉਹ ਮਸਜਿਦ ਵਾਲਿਆਂ ਦੀ ਬਾਂਗ ਦੀ ਆਵਾਜ਼ ਆਉਂਦੀ ਹੈ, ਰਣਜੀਤ ਨਗਰ ਦੇ ਗੁਰਦੁਆਰਾ ਸਾਹਿਬ ਦੀ ਆਵਾਜ਼ ਇੱਥੇ ਆ ਰਹੀ ਹੈ, ਪਰ ਸਾਡੇ ਸਪੀਕਰ ਦੀ ਆਵਾਜ਼ ਗਲੀ ਤੱਕ ਨਹੀਂ ਜਾਣੀ ਚਾਹੀਦੀ। ਆਪਾਂ ਥੱਲੇ ਗੁਰੂ ਘਰ ਹੀ ਬਹਿ ਕੇ ਗੱਪਾਂ ਮਾਰਨੇ, ਉਹ ਵੀ ਆਣ ਕੇ ਬਟਨ ਬੰਦ ਕਰ ਰਹੇ ਸਾਡੇ ਸਪੀਕਰ ਦਾ ਕਿ ਮੇਰੇ ਘਰ ਤੱਕ ਆਵਾਜ਼ ਨਾ ਆਏ। ਭਗਤ ਸਾਹਿਬ ਜੀ ਕਹਿੰਦੇ ਹਨ ਇਹ ਆਵਾਜ਼ ਤੇਰੀ ਜ਼ਿੰਦਗੀ ਨਹੀਂ, ਤੇਰੇ ਘਰ ਦੀ, ਤੇਰੇ ਪਰਿਵਾਰ ਦੀ ਆਵਾ ਜ਼ਿੰਦਗੀ ਵੀ ਸੌਰ ਜੇਗੀ ਇਹਦੇ ਨਾਲ। ਪਰ ਤੈਨੂੰ ਭਾਵਨਾ ਬਣੇ ਕਿ ਮੇਰੇ ਗੁਰੂ ਦੀ ਬਾਣੀ ਦੀ ਆਵਾਜ਼ ਹੈ।
ਉਹ ਕਹਿੰਦੇ ਨੇ ਕੌਣ ਕਹਿੰਦਾ ਹੈ ਕਿ ਬਾਣੀ ਦੇ ਨਾਲ ਮੇਰੀ ਜ਼ਿੰਦਗੀ ਵਿਗੜਦੀ, ਬਾਣੀ ਦੇ ਨਾਲ ਮੇਰੇ ਕੰਨ ਪਾੜਦੇ ਨੇ? ਉਹ ਕਹਿੰਦੇ ਨੇ ਕਬੀਰ ਸੋਈ ਮੁਖ ਧਨ ਹੈ ਜਾਂ ਮੁਖ ਕਹੀਐ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏਗੀ ਗ੍ਰਾਮ। ਜਿਸ ਗੁਰੂ ਨੂੰ ਤੂੰ ਘਰ ਜਾ ਕੇ ਪੜ੍ਹਾਏ ਗ੍ਰੰਥੀ ਤੋਂ ਵੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਉਸੇ ਗੁਰੂ ਦੀ ਬਾਣੀ ਤੇਰੇ ਕੰਨਾਂ ਤੱਕ ਜਾਏ ਤੇ ਤੂੰ ਆ ਕੇ ਬਟਨ ਬੰਦ ਕਰੇ, ਵੀ ਇਹ ਤੇ ਬੜਾ ਮੰਦਭਾਗਾ ਹੈ, ਬੜੇ ਮਾੜੇ ਭਾਗਾਂ ਵਾਲਾ ਹੋਵੇਗਾ ਉਹ ਪਰਿਵਾਰ। ਇੱਕ ਤੇ ਕਹਿ ਰਿਹਾ ਕਿ ਸਾਡੇ ਤੱਕ ਆਵਾਜ਼ ਨਹੀਂ ਜਾਂਦੀ, ਸਪੀਕਰ ਵੱਡੇ ਲਾ ਦਿਓ, ਦੂਜਾ ਕਹਿੰਦਾ ਵੀ ਮੇਰੇ ਘਰ ਤੱਕ ਜਾਏ ਨਾ। ਇਹ ਤੇ ਬੜਾ ਔਖਾ ਹੈ। ਫਸ ਗਏ ਲਾਉਣ ਵਾਲੇ, ਜਿਨ੍ਹਾਂ ਨੇ ਆਖਿਆ ਲਾ ਦਿਓ, ਨਾ ਲਾਇਆ ਤੇ ਉਹ ਨਾਰਾਜ਼ ਹੈ, ਬੰਦ ਕਰਨ ਵਾਲੇ ਦੇ ਆਖੇ ਲੱਗ ਕੇ ਬੰਦ ਨਾ ਕੀਤਾ ਤੇ ਉਹ ਪਿਸ ਗਏ ਵੀ ਉਹ ਨਾਰਾਜ਼ ਫਿਰ। ਇਹ ਤੇ ਗੁਰੂ ਹੀ ਕਰੇਗਾ ਕਿਰਪਾ, ਗੁਰੂ ਹੀ ਸਮਝਾਉਂਦਾ ਹੈ। ਭਗਤ ਸਾਹਿਬ ਕਹਿੰਦੇ ਨੇ ਅਸੀਂ ਤੇ ਗਏ ਹੀ ਨਹੀਂ ਉੱਥੇ, ਉੱਥੇ ਫੇਰਾ ਹੀ ਨਹੀਂ ਮਾਰਿਆ। ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਕੌਣ ਨੇ ਜੀ ਉਹ ਵਿਅਕਤੀ ਜਿਹੜੇ ਬਾਣੀ ਦੀ ਆਵਾਜ਼ ਨਹੀਂ ਸੁਣਦੇ? ਉਹਨਾਂ ਆਖਿਆ ਉਹ ਨੇ ਪਰ ਵਿਸ਼ਈ, ਚੋਰ, ਬਦਮਾਸ਼, ਸ਼ਰਾਬੀ, ਇਹਨਾਂ ਨਾਲ ਮੇਰਾ ਸਾਥ ਰਹਿੰਦਾ ਹੈ। ਦਾਤਾ ਮੈਂ ਤੇ ਇਹਨਾਂ ਨਾਲ ਜੁੜਿਆ ਰਹਿੰਦਾ, ਇਹਨਾਂ ਨੂੰ ਮੈਂ ਸਾਥੀ ਬਣਾਈ ਬੈਠਾ, ਮੇਰੀ ਜ਼ਿੰਦਗੀ ਦਾ ਭਲਾ ਕਿਵੇਂ ਹੋਵੇ? ਤਾਂ ਆਖਿਆ ਗੋਬਿੰਦ ਹਮ ਐਸੇ ਅਪਰਾਧੀ ਪਏ, ਮੈਂ ਤੇ ਇਹੋ ਜਿਹਾ ਗੁਨਾਹਗਾਰ ਹਾਂ। ਆਪਣੇ ਗੁਨਾਹ ਭਗਤ ਕਬੀਰ ਸਾਹਿਬ ਜੀ ਨੇ ਆਖਿਆ ਗੁਰੂ ਕੋਲ ਪ੍ਰਗਟ ਕਰੀ। ਚੌਥੇ ਪਾਤਸ਼ਾਹ ਨੂੰ ਜਦੋਂ ਸੰਬੋਧਨ ਕਰਕੇ ਭੱਟਾਂ ਨੇ ਗਾਇਆ ਨਾ, ਉਹਨਾਂ ਆਖਿਆ ਜਦੋਂ ਗੁਰੂ ਕੋਲ ਆਏ ਤੇ ਆਪਣੇ ਗੁਨਾਹ ਨਾ ਛੁਪਾਈ। ਆਖੀ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਮੈਨੂੰ ਆਪਣੀ ਸ਼ਰਨ ਵਿੱਚ ਰੱਖ ਲੈ। ਇੱਥੇ ਗੁਨਾਹ ਗਿਣਾਏ ਆਪਣੇ। ਅੱਗੇ ਭਗਤ ਜੀ ਕਹਿੰਦੇ ਨੇ, ਹੇ ਪ੍ਰਮਾਤਮਾ, ਹੇ ਪ੍ਰਭੂ, ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਸੰਪੈ ਮੋਹ ਮਾਹੀ। ਦਇਆ ਧਰਮ ਅਰ ਗੁਰ ਕੀ ਸੇਵਾ ਇਹ ਸੁਪਨੰਤਰ ਨਾਹੀ। ਇਹ ਤੇ ਸੁਪਨੇ ਵਿੱਚ ਵੀ ਨਹੀਂ ਕਰਦਾ। ਗੁਰੂ ਦੀ ਸੇਵਾ ਸਿਮਰਨ ਬੜਾ ਔਖਾ ਲੱਗਦਾ ਜੀ। ਬੱਚਾ ਥੱਕ ਜਾਂਦਾ ਸਾਡਾ ਫੋਨ ਵੇਖ ਵੇਖ ਕੇ, ਟੇਢਾ ਮੇਢਾ ਹੋ ਕੇ ਬੈੱਡ 'ਤੇ ਲੇਟੀਆਂ ਮਾਰ ਮਾਰ ਕੇ ਮਸਾਂ ਵਹਿੰਦਾ। ਕਈ ਵਾਰੀ ਆਪੇ ਥੱਕ ਕੇ ਛੱਡ ਕੇ ਉੱਠ ਪੈਂਦਾ, ਪਰ ਉਹਨੂੰ ਆਖੋ ਵੀ ਨਿਤਨੇਮ ਸੁਣਾ, ਬਾਣੀ ਸੁਣਾ। ਨਾ ਤੇ ਮਾਪਿਆਂ ਨੇ ਆਖਿਆ ਵੀ ਬੱਚੇ ਤੂੰ ਪੰਜ ਬਾਣੀਆਂ ਸੁਣਾ, ਤੈਨੂੰ ਲੈ ਕੇ ਦਿਆਂਗੇ ਵਧੀਆ ਲੈਪਟਾਪ, ਵਧੀਆ ਸਾਈਕਲ। ਤੇ ਨਾ ਕਿਸੇ ਭੈਣ ਭਰਾ ਨੇ ਸੰਬੰਧੀ ਨੇ ਆਖਿਆ, ਨਾ ਕਿਸੇ ਧਾਰਮਿਕ ਸੰਸਥਾ ਨੇ ਆਖਿਆ ਵੀ ਜਿਹੜਾ ਪੰਜ ਬਾਣੀਆਂ ਸੁਣਾਏਗਾ ਉਹਨੂੰ ਦਿਆਂਗੇ ਇਨਾਮ, ਜਿਹੜਾ ਜਪਜੀ ਸੁਣਾਏਗਾ ਸਾਡੇ ਪ੍ਰੋਗਰਾਮ ਵਿੱਚ ਕੰਠ ਕਰਕੇ ਉਹਨੂੰ ਅਸੀਂ ਜੋ ਮੰਗੇਗਾ ਉਹ ਲੈ ਦਿਆਂਗੇ। ਤਾਂ ਖਿੱਚ ਬਣਨੀ ਸੀ।
ਸਤਿਗੁਰ ਆਖਿਆ ਤੇ ਸੁਪਨੇ ਵਿੱਚ ਵੀ ਨਹੀਂ, ਕਾਮ ਕ੍ਰੋਧ ਮਾਇਆ ਦਾ ਮੋਹ ਹੰਕਾਰ ਈਰਖਾ ਮੇਰੇ ਪੱਲੇ ਹੈ, ਬਸ ਇਹੀ ਧਨ ਹੈ ਮੇਰਾ, ਮੈਂ ਇਹਨੂੰ ਆਪਣਾ ਧਨ ਮੰਨੀ ਬੈਠਾ। ਦਇਆ ਧਰਮ ਸੱਚੇ ਗੁਰੂ ਦੀ ਸੇਵਾ, ਮੈਨੂੰ ਇਹਨਾਂ ਦਾ ਖਿਆਲ ਕਦੇ ਸੁਪਨੇ 'ਚ ਨਹੀਂ ਆਇਆ ਵੀ ਮੈਂ ਸੇਵਾ ਕਰਨ ਜਾਣਾ, ਆਪਣੇ ਗੁਰੂ ਨੂੰ ਮੱਥਾ ਟੇਕਣ ਜਾਣਾ। ਹੱਸੇ ਕੁਝ ਵੀਰ। ਪੇਪਰਾਂ ਦਾ ਦਿਨ ਜਦੋਂ ਆਰੰਭ ਹੋਇਆ ਤੇ ਬੜੇ ਬੱਚੇ ਮੱਥਾ ਟੇਕਣ ਆਏ ਤੇ ਥੱਲੇ ਲੋਕ ਹੱਸ ਰਹੇ ਸਨ ਜਿਹੜੇ ਉਹਨਾਂ ਨੂੰ ਜਾਣਕਾਰ ਸਨ, ਕਹਿਣ ਲੱਗੇ ਹੁਣ ਆ ਗਏ ਨੇ, ਹੁਣ ਇਹਨਾਂ ਨੂੰ ਪਤਾ ਲੱਗਾ ਵੀ ਗੁਰਦੁਆਰਾ ਵੀ ਆਇਆ ਇੱਥੇ, ਵੀ ਬਸ ਪੇਪਰਾਂ ਦੇ ਟਾਈਮ ਆਉਣਾ, ਵੀ ਬਾਪੂ ਨੂੰ ਆਖ ਵੀ ਖਲੋ ਜੀ ਸਾਡੇ ਨਾਲ ਸਾਥੀ ਬਣ ਜੀ, ਕਰਦੇ ਅਰਦਾਸ। ਭਾਈ ਸਾਹਿਬ ਨੂੰ ਫੜਾਏ ਥੋੜ੍ਹੇ ਬਹੁਤੇ ਪਾਇਆ ਵੀ ਪੇਪਰ 'ਚੋਂ ਨੰਬਰ ਚੰਗੇ ਆ ਜਾਣ ਬਸ, ਸਾਰਾ ਸਾਲ ਤੇ ਆਪਾਂ ਆਏ ਹੀ ਨਹੀਂ। ਉਹ ਗੁਰੂਕੁਲ ਤੇ ਰੋਜ਼ ਆ। ਪਾਕਿਸਤਾਨ ਦਾ ਇੱਕ ਵਿਅਕਤੀ ਰਾਸ਼ਟਰਪਤੀ ਦੀ ਗੱਦੀ ਤੇ ਬਹਿੰਦਾ, ਰਾਸ਼ਟਰਪਤੀ ਦੇ ਤਖਤ ਤੇ ਬਹਿੰਦਾ, ਉਹਦੇ ਘਰ ਅੱਜ ਵੀ ਮੂਲ ਮੰਤਰ ਦਾ ਪਾਠ ਹੈ। ਉਹ ਸਿੱਖਾਂ ਨੂੰ ਵੰਗਾਰ ਪਾਉਂਦਾ ਹੈ ਵੀ ਮੈਨੂੰ ਨਨਕਾਣਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਦਿੱਤਾ ਸੀ, ਮੈਨੂੰ ਤੇ ਪੜ੍ਹਾਈ ਆਉਂਦੀ ਨਹੀਂ ਸੀ, ਮੈਂ ਤੇ ਸਕੂਲੋਂ ਬਾਹਰ ਬੈਠਾ ਰਹਿੰਦਾ ਸਾਂ। ਇੱਕ ਦਿਨ ਗ੍ਰੰਥੀ ਨੇ ਪੁੱਛ ਲਿਆ ਵੀ ਕਿਉਂ ਬਹਿੰਦਾ ਹੈ? ਤੇ ਉਹਨੇ ਆਖਿਆ ਮੈਨੂੰ ਡੰਡੇ ਪੈਂਦੇ ਨੇ, ਮਾਰ ਪੈਂਦੀ, ਯਾਦ ਨਹੀਂ ਹੁੰਦਾ ਕੁਝ। ਉਹਨੇ ਆਖਿਆ ਬਾਬੇ ਦਾ ਮੂਲ ਮੰਤਰ ਪੜ੍ਹ। ਅੱਜ ਵੀ ਕਹਿੰਦੇ ਨੇ ਉਹਦੇ ਘਰ ਵਿੱਚ ਲੱਗਾ ਹੋਇਆ ਮੂਲ ਮੰਤਰ, ਉਹਨੇ ਕੰਧਾਂ 'ਤੇ ਛਪਾਇਆ ਵੀ ਇਸ ਮੂਲ ਮੰਤਰ ਨੇ ਮੈਨੂੰ ਰਾਸ਼ਟਰਪਤੀ ਦਾ ਤਖਤ ਦਿੱਤਾ। ਤੁਹਾਡੀ ਬਾਣੀ ਵਿੱਚ ਬੜੀ ਸੱਤਾ ਹੈ। ਅੱਜ ਮੁੱਲਾ ਕਹਿ ਰਹੇ ਨੇ, ਕਾਜੀ ਕਹਿ ਰਹੇ ਨੇ ਵੀ ਜਦੋਂ ਦੁਨੀਆ ਦੇ ਸਾਰੇ ਧਾਰਮਿਕ ਗ੍ਰੰਥਾਂ ਨੂੰ ਲੋਕ ਮੰਨਣ ਨੂੰ ਹਟ ਜਾਣਗੇ, ਇਹਨਾਂ ਦੀ ਹੋਂਦ ਖਤਮ ਹੋ ਜਾਏਗੀ। ਇੱਕ ਗੁਰੂ ਹੈ ਜਿਹਦੀ ਹੋਂਦ ਕਦੇ ਖਤਮ ਨਹੀਂ ਹੋਣੀ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ। ਉਹ ਸਾਡੇ ਕੋਲ ਹੁੰਦਿਆਂ ਅਸੀਂ ਉਹਦੇ ਲੜ ਨਹੀਂ ਲੱਗ ਰਹੇ। ਇੱਥੇ ਭਗਤ ਸਾਹਿਬ ਕਹਿੰਦੇ ਨੇ ਇਹਨਾਂ ਦਾ ਖਿਆਲ ਇਹ ਸੁਪਨੰਤਰ ਨਾ ਹੀ ਸੁਪਨੰਤਰ ਸੁਪਨੇ ਵਿੱਚ ਵੀ ਇਹਨਾਂ ਦਾ ਖਿਆਲ ਤੇ ਮੈਨੂੰ ਸੁਪਨੇ 'ਚ ਨਹੀਂ ਆਇਆ ਵੀ ਮੈਂ ਦਇਆ ਦਾ ਕਰਮ ਕਰਾਂ, ਧਰਮ ਦਾ ਕਰਮ ਕਰਾਂ, ਸੱਚੇ ਗੁਰੂ ਦੀ ਸੇਵਾ ਕਰਾਂ। ਅਸੀਂ ਤੇ ਗੁਰੂ ਦੀ ਸੇਵਾ ਨਹੀਂ ਕੀਤੀ। ਗੁਰਮਤਿ ਸਮਾਗਮ ਵੀ ਅਸੀਂ ਆਪਣੇ ਵਡੱਪਣ ਲਈ ਕਰ ਰਹੇ ਹਾਂ ਵੀ ਮੇਰਾ ਨਾਂ ਚਮਕਣਾ ਚਾਹੀਦਾ ਹੈ। ਸਮਾਗਮ 'ਚ ਕੋਈ ਆਏ ਨਾ ਆਏ, ਲੋਕ ਮੈਨੂੰ ਆਖਣ ਵੀ ਇਹਨੇ ਕਰਾਇਆ। ਅਖੀਰਲੀ ਪੌੜੀ 'ਚ ਭਗਤ ਸਾਹਿਬ ਆਖਿਆ ਵੀ ਦਾਤਾ ਦੀਨ ਦਇਆਲ ਕਿਰਪਾਲ ਦਮੋਦਰ ਭਗਤ ਵਛਲ ਹੈ, ਭਗਤ ਵਛਲ ਪੈ ਹਾਰੀ, ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੂੰ ਤੁਮਾਰੀ। ਕਬੀਰ ਇਹ ਗੱਲ ਕਹਿੰਦਾ, ਹੇ ਦੀਨਾਂ ਤੇ ਦਇਆ ਕਰਨ ਵਾਲੇ, ਹੇ ਕਿਰਪਾਲੂ, ਹੇ ਦਮੋਦਰ, ਹੇ ਭਗਤੀ ਨਾਲ ਪਿਆਰ ਕਰਨ ਵਾਲੇ, ਹੇ ਮੇਰੇ ਭੈ ਨੂੰ ਨਾਸ਼ ਕਰਨ ਵਾਲੇ, ਮੈਨੂੰ ਦਾਸ ਨੂੰ ਵਿਕਾਰਾਂ ਦੀ ਬਿਪਤਾ ਵਿੱਚੋਂ ਬਚਾ ਲੈ, ਮੈਂ ਨਿਤ ਤੇਰੀ ਬੰਦਗੀ ਕਰਾਂ। ਭਗਤ ਜੀ ਨੇ ਸਿਖਾਇਆ ਵੀ ਇਹ ਅਰਦਾਸ ਕਰੀਂ, ਫਿਰ ਤੇਰਾ ਲੋਕ ਵੀ ਸੌਰ ਜਾਏਗਾ, ਤੇਰਾ ਪਰਲੋਕ ਵੀ ਸੌਰ ਜਾਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।